ਪੇਪਰ ਨਹੀਂ ਦੇਣੇ ਗੱਡੀ ਦੇ?
ਪੇਪਰ ਹੈਗੇ ਸਾਰੇ, ਚੈੱਕ ਕਰੋ, ਆਨਲਾਈਨ ਚੈੱਕ ਕਰੋ।
ਆਹੋ।
ਮੈਨੂੰ ਸੀਟ ਬੈਲਟ ਨਹੀਂ ਪਾਈ ਤੇ ਸੀਟ ਬੈਲਟ ਨਾ ਪਾਈ ਹੋਵੇ, ਉਹਦਾ ਚਲਾਨ।
ਭਾਜੀ, ਸਾਰੀ ਦੁਨੀਆ
ਸਾਰੀ ਦੁਨੀਆ ਦੀ, ਤੁਸੀਂ ਆਪਣੀ ਗੱਲ ਕਰੋ। ਸਾਰੇ ਦਾ ਕਰ ਰਹੇ ਚਲਾਨ। ਸੀਟ ਬੈਲਟ ਨਹੀਂ ਤੁਸੀਂ ਪਾਈ।
ਮਾਈਕ ਲਿਆ।
ਸੀਟ ਬੈਲਟ ਦਾ ਚਲਾਨ ਕਰੋ ਤੁਸੀਂ।
ਚਲਾਨ ਵਿੱਚ ਚਲਾਨ ਕਰਵਾਓ, ਕਰਾਉਂਦੇ ਕਿਉਂ ਨਹੀਂ ਚਲਾਨ ਤੁਸੀਂ ਕਰਵਾਓ ਚਲਾਨ।
ਲਾਇਸੈਂਸ ਦਾ
ਲਾਇਸੈਂਸ ਜ਼ਰੂਰੀ ਹੁੰਦਾ ਵਾ। ਨੰਬਰ ਲਿਖਣਾ ਹੁੰਦਾ ਪੁੱਤਰ ਜੀ। ਲਿਆਓ ਲਾਇਸੈਂਸ ਆਪਣਾ ਦਿਖਾਓ।
ਲਿਆ ਦੇ।
ਆਪਣਾ ਲਾਇਸੈਂਸ ਦਿਓ।
ਮੰਗੋ ਜੀ ਆਪਣਾ ਪੇਪਰ।
ਲਾਇਸੈਂਸ ਦਿਓ ਆਪਣਾ।
ਵਜਾ ਲੱਗ ਗਿਆ।
ਗੱਡੀ ਨਹੀਂ ਜਾਂਚ ਨਹੀਂ ਕਰ।
ਨਹੀਂ ਭਾਜੀ, ਇੱਧਰੋਂ ਮੈਂ ਆਉਣ ਸੀ ਆਪਣਾ ਆ ਚੌਂਕ ਚੋਂ ਹੀ ਇੱਧਰ ਨੂੰ ਮੁੜਿਆ ਵਾਂ, ਠੀਕ ਆ। ਇਹ ਕਹਿੰਦੇ ਜੀ ਤੁਸੀਂ ਸੀਟ ਬੈਲਟ ਨਹੀਂ ਲਾਈ। ਮੈਂ ਕਿਹਾ ਸਰ, ਸਾਰੀ ਦੁਨੀਆ ਲੰਘਣ ਦੀ, ਮੈਂ ਲੰਘ ਜੂ, ਕੀ ਹੋਊ? ਸਾਰੇ ਡਾਕੂਮੈਂਟ ਮੇਰੇ ਪੂਰੇ ਆ ਜੀ।
ਦਿਖਾਏ ਇਹਨਾਂ ਨੂੰ, ਪੁੱਛੋ ਇਹਨਾਂ ਡਾਕੂਮੈਂਟ ਸਾਨੂੰ ਦਿਖਾਏ ਆ।
ਹਾਂਜੀ।
ਡਾਕੂਮੈਂਟ ਦਿਖਾਏ।
ਡਾਕੂਮੈਂਟ ਦੇਖ ਲਓ ਸਰ। ਵੀ ਕਹਿੰਦੇ ਮੈਂ ਟੋਅ ਕਰ ਦੇਣੀ ਗੱਡੀ, ਕਿਹੜੀ ਗੱਲੋਂ ਟੋਅ ਕਰ ਦੇਣੀ, ਦੱਸੋ?
ਇੱਕ ਜਿੱਦਾਂ ਸਖਤੀ ਕੀਤੀ ਗਈ ਹੈ, ਤੁਹਾਡੇ ਪਬਲਿਕ ਵਾਸਤੇ ਕੀਤੀ ਗਈ ਹੈ, ਇਹਨਾਂ ਨੇ ਆਪਣੇ
ਕੀ ਇਹ ਕੋਈ ਸਖਤੀ ਹੈ ਜਨਾਬ? ਸਾਰੇ ਡਾਕੂਮੈਂਟ ਮੇਰੇ ਪੂਰੇ।
ਹਾਲਾਤ ਚੱਲੇ ਕਿਸ ਐਂਗਲ ਦੇ ਨਾਲ ਲੱਗਦਾ ਜੇ ਉਹਨਾਂ ਦਾ ਰਾਈਟ ਹੈਗਾ ਕਾਗਜ਼ ਚੈੱਕ ਕਰਨੇ ਤੇ ਤੁਹਾਡਾ ਰਾਈਟ ਬਣਦਾ ਕਾਗਜ਼ ਦਿਖਾਣੇ?
ਇਹ ਕਿਹੜੀ ਸਖਤੀ ਹੈ ਜੀ? ਕਾਗਜ਼ ਦੇਖੋ ਜੀ ਮੇਰੇ, ਮੇਰੇ ਦੇਖੋ ਸਾਰੇ ਕਾਗਜ਼। ਮੈਂ ਮਨਾ ਕੀਤਾ ਕੋਈ?
ਤੇ ਦਿਖਾਏ ਆ ਤੁਸੀਂ ਕਾਗਜ਼?
ਭਾਜੀ, ਮੈਨੂੰ ਕਿਹਾ ਸੀ ਸੀਟ ਬੈਲਟ ਲਓ।
ਤਾਂ ਸਰ, ਸੀਟ ਤੇ ਸਾਰੇ ਵਾਸਤੇ
ਤੇ ਮੈਂ ਸੀਟ ਬੈਲਟ ਲਓ ਕਿਹਾ ਇਹਨਾਂ ਨੂੰ। ਤੇ ਮੈਂ ਸੀਟ ਬੈਲਟ ਦਾ ਚਲਾਨ ਕਰਨ ਡਿਆ ਵਾਂ, ਇਹ ਮੇਰੀ ਵੀਡੀਓ ਬਣਾਈ ਜਾਂਦੇ। ਦੱਸੋ ਕੀ ਕਰਾਂ? ਇਹ ਤੇ ਜਾਣ ਕੇ ਤਮਾਸ਼ਾ ਬਣਾਉਂਦੇ।
ਸਰ, ਕਾਗਜ਼ ਦਿਖਾ ਸਕਦੇ ਹੋ ਤੁਸੀਂ?
ਤੇ ਕਾਗਜ਼ ਮੈਂ ਵਿਖਾ ਦਿੰਦਾ।
ਦਿਖਾਓ ਸਰ।
ਇਹ ਜੀ ਆਪਣਾ ਇਹਨਾਂ ਭਾਈ ਸਾਹਿਬ ਦੀ ਗੱਡੀ ਰੋਕੀ ਗਈ ਨਾ, ਸੀਟ ਬੈਲਟ ਨਹੀਂ ਲਾਈ ਸੀ ਇਹਨਾਂ ਨੇ। ਤੇ ਇਹਨਾਂ ਦਾ ਪੇਪਰ ਹੈਗਾ, ਉਹ ਪੇਪਰ ਇਹਨਾਂ ਨੇ ਦਿਖਾਣੇ, ਇਹਨਾਂ ਦਾ ਆਨਲਾਈਨ ਚਲਾਨ ਦਾ ਭਰ ਇਹਨਾਂ ਦਾ। ਇਹ ਸਾਡੇ ਤੇ ਬਲੇਮ ਲਾ ਰਹੇ ਆ ਕਿ ਆਪਣਾ ਵੇਖੋ ਜੀ, ਆਪਣਾ ਗੱਡੀਆਂ ਲੰਘ ਰਹੀਆਂ। ਹੁਣ ਮੇਰੇ ਕੋਲ ਆਪਣਾ ਇਸ ਟਾਈਮ ਦੋ ਮੁਲਾਜ਼ਮ ਨੇ, ਇੱਕ ਚਲਾਨ ਕੱਟ ਰਿਹਾ, ਦੋ ਗੱਡੀਆਂ ਡੱਕ ਰਹੇ ਆ, ਦੋ ਅਸੀਂ ਡੱਕੀਆਂ ਤੁਹਾਡੇ ਸਾਹਮਣੇ, ਇੱਕ ਕਾਰ ਡੱਕੀ ਆ ਤੇ ਇੱਕ ਆ ਬੈਟਰੀ ਰੋਕੀ ਆ। ਹੁਣ ਮੈਂ ਦੋ ਮੁਲਾਜ਼ਮ, ਇਹਨਾਂ ਦੋਵਾਂ ਦਾ ਚਲਾਨ ਕੱਟਣਗੇ, ਜਦੋਂ ਇਹ ਫ੍ਰੀ ਹੋਣਗੇ ਫੇਰ ਹੀ ਆਪਣਾ ਤੀਸਰੀ ਇਹ ਗੱਡੀ ਕੋਈ ਡੱਕਣਗੇ। ਜੇ ਆਪਾਂ ਸਾਰੀਆਂ ਡੱਕਦੇ, ਇੱਥੇ ਚੌਂਕ 'ਚ ਜਾਮ ਲੱਗਦਾ ਆ। ਇਹ ਸਾਡੇ ਤੇ ਬਲੇਮ ਲਾ ਰਹੇ ਆ ਕਿ ਆਪਣਾ ਤੁਸੀਂ ਸਿਰਫ ਮੈਨੂੰ ਡੱਕਿਆ, ਮੈਨੂੰ ਟਾਰਗੇਟ ਬਣਾ ਰਹੇ ਹੋ ਤੇ ਬਾਕੀ ਗੱਡੀਆਂ ਇੱਥੇ ਬਿਨਾਂ ਸੀਟ ਬੈਲਟ ਲੰਘ ਰਹੀਆਂ ਆ। ਹੁਣ ਗੱਲ ਹੈ ਕਿ ਜੇ ਇਹਨਾਂ ਦੀ ਗੱਡੀ ਆਪਾਂ ਚਲਾਨ ਕਰਕੇ ਨਾ ਤੋਰਾਂਗੇ ਤੇ ਫਿਰ ਕੋਈ ਗੱਡੀ ਜਾਂ ਮੋਟਰਸਾਈਕਲ ਕੋਈ ਆਪਾਂ ਟੂ ਵੀਲਰ ਆਪਾਂ ਜਿਹਨੇ ਆਪਣਾ ਗਲਤੀ ਕੀਤੀ ਆ, ਉਹਨੂੰ ਆਪਾਂ ਲਾਵਾਂਗੇ ਇੱਥੇ।
ਚਾਲਕ ਵੱਲੋਂ ਦੱਸਿਆ ਜਾ ਰਿਹਾ ਕਿ ਮੈਂ ਕਾਗਜ਼ ਦਿਖਾਉਣ ਨੂੰ ਤਿਆਰ ਹਾਂ।
ਜੀ, ਕਾਗਜ਼ ਤੇ ਆਪਣਾ ਸਾਨੂੰ ਦਿਖਾਉਣ। ਹੁਣ ਇਹ 'ਚ ਮਸ਼ੀਨ ਚਲਾਨ ਪਰ ਇਹਨਾਂ ਨੂੰ ਮੈਂ ਬਾਰ-ਬਾਰ ਕਹਿ ਰਿਹਾ ਕਿ ਆਪਣਾ ਇਹ ਮਸ਼ੀਨ 'ਚ ਇੱਕ ਆਪਸ਼ਨ ਆਉਂਦੀ ਹੈ, DL number ਆਪਾਂ ਫਿਲ ਕਰਨਾ ਹੁੰਦਾ ਹੈ। ਇਹਨਾਂ ਮੈਂ ਕਹਿ ਰਿਹਾ ਸਰਦਾਰ ਜੀ ਨੂੰ ਕਿ ਆਪਣਾ ਚਾਰ ਪੰਜ ਜਣਾਂ ਪੁੱਛੋ ਨਾ, ਮੈਂ ਕਿਹਾ ਤੁਸੀਂ ਆਪਣਾ ਦੋ ਜਿਹੜਾ DL number ਦੋ, ਇਹਦੇ ਫਿਲ ਕਰਨਾ, ਫਿਰ ਤੁਹਾਡਾ ਸੀਟ ਬੈਲਟ ਚਲਾਣੇ ਤੇ ਆਪਣਾ ਹੋ ਜਾਏਗਾ। ਇਹ ਆਪਣਾ ਸਾਨੂੰ ਆਪਣਾ DL ਨਹੀਂ ਦੇ ਰਹੇ ਸਾਨੂੰ। ਇਹ ਬਾਹਰ ਇੱਕੋ ਗੱਲ ਦਾ ਇਸ਼ੂ ਬਣਾ ਰਹੇ ਕਿ ਆਪਣਾ ਕਿ ਤੁਸੀਂ ਮੈਨੂੰ ਡੱਕਿਆ, ਬਾਕੀ ਨੂੰ ਡੱਕ ਰਹੇ ਇੱਧਰ।
ਕਹੀ ਜਾਂਦੇ ਟੋਅ ਕਰਨੀ ਗੱਡੀ, ਟੋਅ ਕਰਨੀ, ਕਿਹੜੀ ਗੱਲੋਂ ਕਿਸੇ ਨੂੰ ਗਲਤ ਗੱਲ ਕਹੀ ਆ?
ਤੇ ਮੈਂ ਨਹੀਂ, ਮੈਂ ਤੁਹਾਨੂੰ ਤੁਸੀਂ ਆਪਣੀ ਚਲਾਓ
ਦੱਸੋ ਤੁਸੀਂ ਕਿਹੜੀ ਗੱਲੋਂ ਟੋ ਕਰਨੀ ਤੁਸੀਂ?
ਗੱਡੀ ਨੰਬਰ ਲਓ।
ਗੱਡੀ।
ਆਹ
ਸਰ, ਤੁਸੀਂ ਕਾਗਜ਼ ਕਿਉਂ ਨਹੀਂ ਦਿਖਾ ਰਹੇ ਵੈਸੇ? ਥੋੜਾ ਜਿਹਾ ਦੱਸੋ ਕਾਗਜ਼ ਦਿਖਾਓ ਸਰ, ਜਿਹੜੀ ਦਿਖਾਓ ਸਰ ਅਗਲੀ ਕਾਰਵਾਈ ਲਈ ਅੱਗੇ ਕਰ ਦੇਣੀ ਤਾਂ ਤੁਸੀਂ ਵੀ ਗੱਡੀ ਜਿਹੜੀ ਹੈ ਥੋੜੀ ਜਿਹੀ ਸੈਂਟਰ 'ਚ ਲੱਗੀ ਹੋਈ ਹੈ ਸਰ।
ਉਹ ਕਾਗਜ਼ ਮਹਾਰਾਜ ਮੈਂ ਵਿਖਾਉਣ ਲੱਗਾ, ਮੈਂ ਵਿਖਾ ਰਹਿਣਾ ਕਾਗਜ਼। ਕਿਉਂ ਟੋ ਕਰ ਦੇਣੀ ਭਾਜੀ? ਇੱਕ ਬੈਲਟ ਨਹੀਂ ਹੋ ਗੱਡੀ ਟੋ ਕਰਕੇ ਲੈ ਜਾਓਗੇ?
ਇੱਕ ਸਰ ਤੁਸੀਂ ਕਹਿੰਦੇ ਕਾਗਜ਼ ਵੀ ਨਹੀਂ ਦਿਖਾ ਪਾ ਰਹੇ ਹੋ ਸਰ, ਕਾਗਜ਼ ਵੀ ਨਹੀਂ ਦਿਖਾ ਪਾ ਰਹੇ ਸਰ, ਕਾਗਜ਼ ਤੇ ਦਿਖਾ ਸਕਦੇ ਹੋ ਸਰ।
ਟੋ ਕਰਕੇ ਲੈ ਜਾਓਗੇ? ਇੱਕ ਬੈਲਟ ਨਹੀਂ ਹੋਏਗੀ ਤੇ ਟੋ ਕਰਕੇ ਲੈ ਜਾਓਗੇ? ਇਹ ਕਿੱਥੇ ਕਿਹੜੀ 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 ਡਿਊਟੀ ਆ ਜੀ ਇਹ?
ਜੇ ਕਾਗਜ਼ ਨਹੀਂ ਦਿਖਾ ਰਹੇ ਦਾ ਕਾਰਨ?
ਹਾਂਜੀ, ਤੇ ਕਾਗਜ਼ ਵੇਖੋ ਜਨਾਬ, ਮੈਂ ਕਦੋਂ ਮਨਾ ਕੀਤਾ?
ਕਾਗਜ਼ ਨਹੀਂ ਦਿਖਾ ਰਹੇ ਦਾ ਸਰ ਦਿਖਾਓਗੇ ਤਾਂ ਤਾਂ ਹੀ ਨਾ ਸਰ, ਦਿਖਾਓ ਸਰ ਕਾਗਜ਼ ਦਿਖਾਓ।
ਆ ਵੇਖੋ ਕਾਗਜ਼ ਮੇਰੇ, ਦੱਸੋ ਕੀ ਚਾਹੀਦਾ? ਇਹ ਹੋਏ ਤੇ ਫਿਰ ਕੀ ਕਰਨਾ ਦੱਸੋ?
ਹਾਂਜੀ ਸਰ, ਸੀਟ ਬੈਲਟ ਦਾ ਚਲਾਨ ਮਤਲਬ ਇੱਕ ਤੁਹਾਡੇ ਇਕੱਲੇ ਵਾਸਤੇ ਛੱਡਿਆ ਜਾ ਸਕਦਾ ਸਰ?
ਤੇ ਫਿਰ ਮੈਂ ਕਿਹੜੀ ਗੱਲੋਂ ਸੀਟ ਬੈਲਟ ਦਾ ਕੱਟੋ ਫਿਰ ਮੇਰਾ ਚਲਾਨ, ਮੈਂ ਤੇ ਕਹਿਣਾ ਕੱਟ ਲਓ।
ਤਾਂ ਸਰ ਉਹਦੇ ਵਾਸਤੇ ਉਹ ਕਹਿੰਦੇ ਆ ਕਿ ਜ਼ਰੂਰੀ ਹੁੰਦਾ ਇੱਕ ਡਾਕੂਮੈਂਟ।
ਆਹ ਕਿ ਦੱਸੋ ਕਿਹੜਾ ਡਾਕੂਮੈਂਟ?
ਤੁਹਾਨੂੰ ਅੱਜ ਮੈਨੂੰ ਜਾਂ ਡੀਐਲ ਨੰਬਰ ਵੀ ਫਿਲ ਕਰਨਾ ਹੈ।
ਤੇ ਭਾਈ ਉਹ ਤੁਹਾਡੇ ਬੰਦੇ ਉਹ ਵੀਡੀਓ ਬਣਾਉਣ ਲੱਗ ਪਏ
ਤੇ ਜਦੋਂ ਤੁਸੀਂ ਸਾਡੇ ਤੇ ਬਲੇਮ ਕਰੋ, ਅਸੀਂ ਵੀਡੀਓ ਨਹੀਂ ਬਣਾਵਾਂਗੇ।
ਤੇ ਬਲੇਮ ਕਰੋ, ਤੇ ਮੈਂ ਤੁਹਾਨੂੰ ਰਿਕੁਐਸਟ ਹੀ ਕੀਤੀ ਆ ਤੁਸੀਂ ਵੀਡੀਓ, ਤੇ ਮੈਂ ਲਾਇਸੈਂਸ ਬਣਾ ਹੀ ਦੇਣਾ।
ਤੇ ਮੈਂ ਦੱਸ ਸਾਹਿਬ, ਮੈਂ ਵੇਖੋ, ਜੇ ਮੈਂ ਤਾਂ ਤੂੰ ਕਰਕੇ ਬੋਲਿਆ ਵਾਂ, ਜੇ ਮੈਂ ਕੋਈ ਇਸ਼ੂ ਬਣਾਇਆ ਹੋਵੇ, ਹੁਣ ਤੁਸੀਂ ਜਾਣ ਬੁੱਝ ਕੇ ਇਸ਼ੂ ਬਣਾ ਰਹੇ ਆਪਣਾ ਕਿ ਤੁਸੀਂ ਆਪਣਾ ਪਹਿਲਾਂ ਇਹ ਕਹਿ ਰਹੇ ਪਹਿਲਾਂ ਤੁਸੀਂ ਵੀਡੀਓ ਬਣਾ ਲਓ ਕਿ ਮੈਂ ਪੇਪਰ ਨਹੀਂ ਦੇਣੇ।
ਤੇ ਮੈਂ ਤੁਹਾਨੂੰ ਤੂੰ ਕਰਕੇ ਬੋਲਿਆ
ਹੁਣ ਮੈਂ ਚਾਰ ਵਾਰ ਰਿਕੁਐਸਟ ਕੀਤੀ ਹੈ ਕਿ ਤੁਸੀਂ ਆਪਣਾ
ਆ, ਤੇ ਵੀਡੀਓ ਬਣਾ ਲਓ ਫਿਰ, ਦੋ ਹੀ ਕੰਮ ਹੋਣੇ ਆ, ਜਾਂ ਚਲਾਨ
Sir
ਡੀਐਲ ਦਿਓ, ਅਸੀਂ
ਕੱਟ ਦੋ ਤੇ
sir sir sir
number ਭਰ ਕੇ ਤਾਂ ਚਲਾਨ ਕਰਦੇ।
ਜਾਂ ਵੀਡੀਓ ਬਣਾ ਲਓ।
sir, ਵੀਡੀਓ ਬਣਾਉਣ ਦਾ ਕੀ ਕਾਰਨ ਸੀਗਾ?
ਹਾਂ,
ਇਹ ਸਾਡੇ ਤੇ ਬਲੇਮ ਲਾ ਰਹੇ ਸੀਗੇ ਆਪਣਾ ਸਾਡੇ ਤੇ ਕਿ ਆਪਣਾ ਕਿ ਤੁਸੀਂ ਮੈਨੂੰ ਡੱਕਿਆ ਆ ਤੇ ਤੁਸੀਂ ਜਿਹੜੇ ਬਾਕੀ ਆਪਣੇ ਵਾਹੀਕਲ ਉਹ ਨਹੀਂ ਡੱਕ ਰਹੇ।
ਕਿਹੜਾ ਬਲੇਮ? ਇਹ ਕੋਈ ਬਲੇਮ ਆ ਜੀ? ਇਹ ਕਿਹੋ ਜਿਹਾ ਬਲੇਮ ਹੋਇਆ?
ਅਸੀਂ ਇਹ ਤਾਂ ਬਣੇਗੇ ਕੱਲ੍ਹ ਨੂੰ ਕੋਈ ਆਪਣੇ ਗੱਲਬਾਤ ਹੁੰਦੀ ਹੈ ਕਿ ਸਾਡੇ ਕੋਲ ਕੋਈ ਪ੍ਰੂਫ ਹੋਣਾ ਚਾਹੀਦਾ ਹੈ। ਇਹ ਸਾਨੂੰ ਨਹੀਂ ਦੇ ਰਹੇ ਸਾਨੂੰ।
ਕਿਹੜਾ ਚਾਰ ਪੰਜ ਵਾਰੀ ਮੇਰਾ ਚਲਾਨ ਹੋ ਗਿਆ?
ਮੈਂ ਕਿਹਾ ਚਾਰ ਪੰਜ ਵਾਰ ਤੁਹਾਡੇ ਕੋਲ ਡੀਐਲ ਮੰਗਿਆ, ਮੈਂ ਡੀਐਲ ਮੰਗਿਆ।
ਤੇ ਡੀਐਲ ਮੈਂ ਦੇਣ ਲਈ ਤਿਆਰ ਭਾਜੀ ਤੁਹਾਡੇ ਬੰਦੇ।
ਚਲੋ ਸਰ, ਦੇਖੋ ਬੈਟਰੀ ਦਾ ਲਓ ਮੁਕੇਸ਼। ਬੈਟਰੀ ਕਿੱਧਰ?